ਜੀ ਹਾਂ, ਜਲੰਧਰ ਤੋਂ ਇਹ ਗੁਰੂ ਗੋਬਿੰਦ ਸਿੰਘ ਇਨਕਲੇਵ ਤੋਂ ਇਹ ਖਬਰ ਹੈ ਕਿ ਇੱਕ ਘਰ ਦਾ ਦਰਵਾਜ਼ਾ, ਗੇਟ ਕਿਤੇ ਖੁੱਲ੍ਹਾ ਰਹਿ ਗਿਆ ਸੀ ਤੇ ਇੱਕ ਲੜਕਾ ਜੋ ਅੰਦਰ ਵੜਦਾ ਹੈ ਤੇ ਉਹ ਗੇਟ ਨੂੰ ਕੁੰਡੀ ਲਾ ਲੈਂਦਾ ਹੈ। ਫਿਰ ਉਹ ਆਪਣੇ ਬੈਗ ਵਿੱਚੋਂ ਇੱਕ ਤੇਜ਼ ਦਾਤਰ ਕੱਢਦਾ ਹੈ ਤੇ ਅੰਦਰੋਂ ਜਦੋਂ ਕੁੰਡੀ ਖੁਲਵਾਉਂਦਾ ਹੈ ਤਾਂ ਇੱਕ ਲੇਡੀ ਬਾਹਰ ਨਿਕਲਦੇ ਨੇ ਤੇ ਨਾਲ ਉਹਨਾਂ ਦੇ ਇੱਕ ਲੇਡੀ ਹੋਰ ਹੁੰਦੀ ਹੈ। ਫਿਰ ਉਹ ਉਹਨਾਂ ਨੂੰ ਧੱਕਾ ਮੁੱਕੀ ਕਰਕੇ ਉਹਨਾਂ ਦਾ ਮੋਬਾਈਲ ਖੋਹੰਦਾ ਹੈ ਤੇ ਕੁੰਡੀ ਖੋਲ੍ਹ ਕੇ ਵੀ ਦੇਖਣ ਆਉਂਦੇ ਆ, ਦੋਨੋਂ ਬਾਹਰ ਨਿਕਲਦੇ ਆ ਤੇ ਉਦੋਂ ਤੱਕ ਬੰਦਾ ਛੂ ਮੰਤਰ ਹੋ ਜਾਂਦਾ ਹੈ। ਇਹ ਕਾਨੂੰਨ ਦੀ ਛਿੱਕੇ ਉਡਾਉਂਦੇ ਹੋਈ ਇੱਕ ਘਟਨਾ ਹੈ ਜੋ ਕਿ ਜਲੰਧਰ ਤੋਂ ਨਜ਼ਰ ਆ ਰਹੀ ਹੈ। ਨਿਤ ਦਿਹਾੜੇ ਨਵੀਂ ਤੋਂ ਨਵੀਂ ਇੱਦਾਂ ਦੀਆਂ ਘਟਨਾਵਾਂ ਹੁੰਦੀਆਂ ਨੇ, ਪਰ ਕਾਨੂੰਨ ਸਾਵਧਾਨ ਫਿਰ ਵੀ ਨਹੀਂ ਹੋ ਰਿਹਾ। ਪਰ ਸਾਡੀ ਲੋਕਾਂ ਨੂੰ ਅਪੀਲ ਹੈ ਕਿ ਲੋਕ ਸਾਵਧਾਨ ਹੋ ਜਾਣ, ਕਿਉਂਕਿ ਇਹ ਜੋ ਨਸ਼ੇੜੀ ਨੇ ਜਾਂ ਨਸ਼ੇ ਦੀ ਲਤ ਲੱਗੀ ਜਿਨ੍ਹਾਂ ਨੂੰ, ਉਹ ਕਿਸੇ ਵੀ ਹੱਦ ਤੱਕ ਜਾ ਸਕਦੇ ਆ। ਇਸ ਲੇਡੀ ਦਾ ਇੱਥੇ ਨੁਕਸਾਨ ਵੀ ਹੋ ਸਕਦਾ ਸੀ। ਪਰਮਾਤਮਾ ਨੇ ਕਿਰਪਾ ਕੀਤੀ, ਚਲੋ ਉਹ ਮੋਬਾਈਲ ਲੈ ਕੇ ਭੱਜਿਆ। ਪਰ ਹੁਣ ਦੇਖਣਾ ਹੋਏਗਾ ਕਿ ਪ੍ਰਸ਼ਾਸਨ ਇਸ ਤੇ ਕੀ ਕਾਰਵਾਈ ਕਰਦਾ ਤੇ ਕੀ ਇਨਸਾਫ ਦਿਵਾਉਂਦਾ, ਕੀ ਉਸ ਬੰਦੇ ਨੂੰ ਫੜਿਆ ਜਾਂਦਾ ਹੈ, ਕਿਉਂਕਿ ਸੀਸੀਟੀਵੀ ਵਿੱਚ ਸਾਫ਼ ਨਜ਼ਰ ਆ ਰਿਹਾ ਕਿ ਉਹ ਬੰਦਾ ਕਿਵੇਂ ਦਾਤ ਦਿਖਾ ਕੇ ਤੇ ਕਿਵੇਂ ਕੁੰਡੀ ਪਹਿਲੇ ਉਸਨੇ ਲਾਈ ਤੇ ਬਾਅਦ ਚ ਉਹਨੇ ਦਾਤ ਕੱਢਿਆ, ਫਿਰ ਉਹਨੇ ਦਾਤ ਦਿਖਾ ਕੇ ਤੇ ਉਹਨੇ ਬੀਬੀ ਨੂੰ ਧੱਕਾ ਮਾਰਿਆ, ਫਿਰ ਉਸਨੇ ਉਹਨਾਂ ਕੋਲੋਂ ਇੱਕ ਮੋਬਾਈਲ ਖੋਹਿਆ ਤੇ ਉਸਨੇ ਭੱਜਣ ਦੀ ਜਿਹੜੀ ਕੋਸ਼ਿਸ਼ ਸੀ ਉਸ ਵਿੱਚ ਕਾਮਯਾਬ ਹੋ ਗਿਆ ਹੈ। ਇਹ ਤੁਸੀਂ ਦੇਖ ਸਕਦੇ ਹੋ, ਜੋ ਤਸਵੀਰਾਂ ਤੁਹਾਨੂੰ ਸਕਰੀਨ ਤੇ ਦਿਖ ਰਹੀਆਂ ਨੇ, ਇਹ ਜਲੰਧਰ ਦੇ ਗੁਰੂ ਗੋਬਿੰਦ ਸਿੰਘ ਇਨਕਲੇਵ ਤੋਂ ਦੱਸੀਆਂ ਜਾ ਰਹੀ। ਜਲੰਧਰ ਦੇ ਲੋਕਾਂ ਲਈ ਇੱਕ ਵੱਡੀ ਖਬਰ ਆਈ ਹੈ ਕਿ ਆਪਣੇ ਜੇ ਘਰ ਦੇ ਦਰਵਾਜ਼ੇ ਖੁੱਲ੍ਹੇ ਰੱਖਦੇ ਹੋ ਤਾਂ ਇਹ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਣਾ। ਤੁਸੀਂ ਦੇਖੋਗੇ ਕਿੱਦਾਂ ਇਹ ਹੌਸਲੇ ਬੁਲੰਦ ਹੋ ਗਏ ਆ ਅੱਜ ਕੱਲ੍ਹ ਕਿ ਇੱਕ ਲੜਕਾ ਜੋ ਕਿ ਦਰਵਾਜ਼ਾ ਖੁੱਲ੍ਹਾ ਹੋਣ ਕਰਕੇ ਉਹ ਅੰਦਰ ਵੜਦਾ ਹੈ ਤੇ ਅੰਦਰੋਂ ਜਾ ਕੇ ਗੇਟ ਨੂੰ ਆਪ ਹੀ ਬੰਦ ਕਰ ਦਿੰਦਾ ਹੈ ਤੇ ਅੰਦਰ ਜੋ ਬਜ਼ੁਰਗ ਲੇਡੀਆਂ ਨੇ ਉਹਨਾਂ ਕੋਲੋਂ ਮੋਬਾਈਲ ਖੋਹ ਕੇ ਤੇ ਦਾਤ ਦਿਖਾਉਂਦਾ ਹੈ ਬਕਾਇਦਾ ਉਹਨਾਂ ਨੂੰ ਤੇ ਮੋਬਾਈਲ ਖੋਹ ਕੇ ਲੈ ਜਾਂਦਾ ਹੈ। ਉਸ ਤੋਂ ਬਾਅਦ ਜੋ ਬਜ਼ੁਰਗ ਲੇਡੀਜ਼ ਨੇ ਉਹ ਬਾਹਰ ਨਿਕਲ ਕੇ ਰੌਲਾ ਪਾਉਂਦੀਆਂ ਨੇ, ਪਰ ਉਦੋਂ ਤੱਕ ਉਹ ਛੂ ਮੰਤਰ ਹੋ ਜਾਂਦਾ ਹੈ। ਸੋ ਦੇਖਣਾ ਇਹ ਆ ਕਿ ਕਾਨੂੰਨ ਕਿੱਥੇ ਆ? ਕਾਨੂੰਨ ਸਾਰਾ ਕਿਸਾਨ ਮੋਰਚੇ ਵੱਲ ਲੱਗ ਗਿਆ ਜਾਂ ਕਾਨੂੰਨ ਸਾਰਾ ਨਸ਼ੇ ਤੋੜਨ ਤੇ ਲੱਗ ਗਿਆ? ਤੇ ਫਿਰ ਇਹ ਬੰਦੇ ਕਿੱਥੋਂ ਆਉਂਦੇ ਨੇ?
ਇਹ ਨਸ਼ੇ ਦੀ ਫਰਾਕ ਵਾਲਾ ਹੀ ਕੋਈ ਬੰਦਾ ਹੈ ਜਿਸ ਨੇ ਇਹ ਕੰਮ ਕੀਤਾ ਹੋਏਗਾ। ਆਮ ਬੰਦਾ ਕੋਈ ਇਹੋ ਜਿਹਾ ਕੰਮ ਨਹੀਂ ਕਰਦਾ। ਪਰ ਹਾਂ, ਨਾਲ ਜਲੰਧਰ ਵਾਸੀਆਂ ਨੂੰ ਇਹ ਵੀ ਅਪੀਲ ਹੈ ਕਿ ਆਪਣੇ ਘਰਾਂ ਦੇ ਦਰਵਾਜ਼ੇ ਬੰਦ ਰੱਖਿਆ ਕਰੋ। ਨਿੱਤ ਦਿਹਾੜੇ ਚੋਰੀਆਂ ਹੁੰਦੀਆਂ ਨੂੰ ਦੇਖ, ਇੰਸੀਡੈਂਟ ਹੁੰਦੇ ਵੇਖ ਵੀ ਤੁਸੀਂ ਆਪ ਹੀ ਅਲਰਟ ਰਹੋ, ਕਿਉਂਕਿ ਸਰਕਾਰ ਤਾਂ ਸੁੱਤੀ ਪਈ ਲੱਗਦੀ ਹੈ। ਤੇ ਇੱਥੇ ਆ ਕੇ ਇਹ ਗੱਲ ਮੁੱਕਦੀ ਹੈ ਕਿ ਸੋਚਣਾ ਤਾਂ ਪਵੇਗਾ। ਕੈਮਰਾਮੈਨ ਮਨਜੋਤ ਚਾਹਲ ਨਾਲ ਅਮਨਦੀਪ ਸਿੰਘ, ਜਲੰਧਰ।